ਮੇਰਾ ਭਰਾ ਰੋਹਿਤ ਸ਼ਰਮਾ, ਜੋ ਮਿਊਨਿਸਪਲ ਕਮੇਟੀ ਦਾ ਇੱਕ ਸਰਵਿਸਮੈਨ ਸੀ, ਉਹਦੇ ਨਾਲ ਇਨਸਾਫ ਨਹੀਂ ਹੋ ਰਿਹਾ। ਉਹਦੇ ਘਰੇ ਨਾ ਮਾਂ ਨਾ ਪਿਓ, ਇੱਕ ਲੇਡੀ ਜਿਹੜੀ ਵਿਆਹ ਕੇ ਲਿਆਂਦੀ ਸੀ, ਸਿਰਫ ਸਵਾ ਸਾਲ ਹੋਇਆ ਸੀ, ਉਹ ਸਾਰਾ ਕੁਝ ਲੁੱਟ ਕੇ ਸਾਡਾ ਆਪਣੇ ਪੇਕੇ ਜਾ ਕੇ ਬਹਿ ਗਈ ਤੇ ਸਾਡੇ ਭਰਾ ਨੂੰ ਭਰਾ ਨੂੰ ਮਾਰਤਾ। ਕਹਿੰਦੀ ਜਿਹੜੀ ਬਾਕੀ ਪ੍ਰਾਪਰਟੀ ਹੈ ਉਹ ਵੀ ਪਹਿਲਾਂ ਮੇਰੇ ਨਾਮ ਕਰਵਾਓ, ਫੇਰ ਮੈਂ ਤੇਰੇ ਘਰੇ ਆ ਕੇ ਬਸੂੰਗੀ। ਕਹਿੰਦੀ ਜੇ ਨਹੀਂ ਕਰਦਾ ਤਾਂ ਮਰ ਜਾ, ਤੇਰੀ ਸਰਕਾਰੀ ਨੌਕਰੀ ਵੀ ਮੈਨੂੰ ਮਿਲ ਜੂਗੀ। ਉਹ ਜਨਾਨੀ ਨੇ ਮੇਰੇ ਭਾਈ ਨੂੰ ਇੰਨਾ ਟਾਰਚਰ ਕੀਤਾ ਸਵਾ ਸਾਲ ਦੇ ਵਿੱਚ ਕਿ ਮੇਰੇ ਭਾਈ ਨੇ ਮਜਬੂਰਨ ਇਹ ਕਦਮ ਚੱਕਿਆ।
ਕਰੋ ਇਹਨਾਂ ਨਾਲ ਗੱਲ ਕਰੋ ਕਰੋ ਗੱਲ ਹੁਣ ਹੁਣ ਸਰਦਾਰ ਸਾਹਿਬ ਕਰੋ ਗੱਲ, ਕਰੋ ਹੁਣ ਗੱਲ ਕਰੋ ਨਾ, ਹੁਣ ਗੱਲ ਕਰੋ ਨਾ।
ਤੇ ਉਹ ਪਟਾ ਲਓ, ਮੈਂ ਮੈਂ ਮਰੂੰਗਾ, ਠੀਕ ਹੈ ਨਾ? ਹਾਂ, ਸਾਡੀ ਬੇਇੱਜ਼ਤੀ ਹੈ। ਨਾ ਨਾ ਕਰੋ ਨਾ ਤੁਸੀਂ, ਇਹਨਾਂ ਨਾਲ ਗੱਲ ਛੱਡ ਦੇ ਉਹਨਾਂ ਨੂੰ, ਠੀਕ ਹੈ ਨੀ?
ਉਹ ਬਾਬਾ ਵੀਰੇ ਚੁੱਪ, ਤੈਨੂੰ ਨਹੀਂ ਪਤਾ ਇਹ ਗੱਲ ਦਾ, ਬੋਲਣਾ।
ਤੁਹਾਡੇ ਬੰਦੇ ਇੱਥੇ ਫੜ ਕੇ ਛੱਡੇ, ਸਾਡੀ ਹਾਲਤ ਨਹੀਂ ਦੇਖੋ, ਤਿੰਨ ਦਿਨ ਹੋ ਗਏ ਅਸੀਂ ਆਪਣੀ ਲਾਸ਼ ਰੱਖੀ ਬੈਠੇ ਸੀ।
ਮਾਮਾ ਜੀ ਨਾਲ ਗੱਲ ਕਰੋ। ਉਹ ਦੱਸੋ ਦੱਸੋ ਤੁਹਾਡੀ ਕੀ
ਜਿਵੇਂ ਕੀ ਸੁਣ ਲਾ ਮੈਂ ਤੁਹਾਡੀ ਗੱਲ, ਮੈਂ ਨਹੀਂ ਸੁਣਦਾ ਕੋਈ ਠੀਕ ਹੈ?
ਪੰਜ ਦਿਨ ਹੋ ਗਏ ਤੁਹਾਨੂੰ ਲਾਰੇ ਲਾਉਂਦਿਆਂ ਨੂੰ।
ਮੈਂ ਜਾ ਪੈਟਰੋਲ ਲਿਆ ਯਾਰ ਭੈਣ ਨੂੰ, ਮੈਂ ਵੀ ਉਹਦੇ ਨਾਲ ਹੀ ਵਗ ਜੂ, ਮੇਰਾ ਕੀ ਰਹਿ ਗਿਆ ਸਾਲਾ ਕੁਛ, ਠੀਕ ਹੈ ਨਾ?
ਉੱਜੜਦਾ ਨਹੀਂ ਉਹ ਵੀ ਪਾਸੇ
ਮੇਰਾ ਰਹਿ ਗਿਆ ਕੁਛ? ਮੈਂ ਦੱਸੋ ਤੁਸੀਂ। ਹਾਂ, ਯਾਰ ਮੈਂ ਪਟੋਲੇ
ਕੋਈ ਨਹੀਂ ਵੀਡੀਓ ਬਣਾਓ, ਇਹ ਕਹਿ ਰਹੇ ਐਸਐਚਓ ਸਾਹਿਬ ਕਹਿ ਰਹੇ ਕੋਈ ਗੱਲ ਨਹੀਂ, ਕੋਈ ਗੱਲ ਕਿਉਂ ਨਹੀਂ ਸਰ?
ਮੈਂ ਕੀ
ਸਰ ਸਾਡਾ ਸਾਡਾ ਘਰ ਉੱਜੜ ਗਿਆ, ਤੁਸੀਂ ਕਹਿੰਦੇ ਗੱਲ ਨਹੀਂ ਕੁਝ ਨਹੀਂ। ਠੀਕ ਹੈ ਸਰ, ਤੁਸੀਂ ਕਿਉਂ
ਸਾਡਾ ਤਾਂ ਕੱਖ ਨਹੀਂ ਰਿਹਾ, ਸਾਡਾ ਸਾਰਾ ਕੁਝ ਹੀ ਬਰਬਾਦ ਹੋ ਗਿਆ।
ਮਾਸਟਰੀਆਂ ਜੋ ਹੱਥ ਰਹੇ ਹੋ, ਤੁਸੀਂ ਮਾਸਟਰੀਆਂ ਜੋ ਹੱਥ ਰਹੇ ਹੋ, ਅਸੀਂ ਕੋਈ ਜੋਕ ਕਰ ਰਹੇ ਹਾਂ, ਜੋਕ ਕਰ ਰਹੇ ਹਾਂ, ਅਸੀਂ ਕੋਈ ਜੋਕ ਕਰ ਰਹੇ ਹਾਂ,
ਤੁਸੀਂ ਕੀ ਕਰ ਰਹੇ ਹੋ? ਸਾਡਾ ਸਾਰਾ ਕੁਝ ਹੀ ਤੁਸੀਂ ਕੀ ਤੁਸੀਂ ਕੀ ਕਰ ਰਹੇ ਹੋ? ਸਾਡਾ ਸਾਰਾ ਘਰ ਬਰਬਾਦ ਹੋ ਗਿਆ। ਤੁਸੀਂ ਕੀ ਕਰ ਰਹੇ ਹੋ?
ਅਸੀਂ ਵੀਰੇ ਕੋਈ ਜੋਕ ਕਰ ਰਹੇ ਹਾਂ।
ਕੀ ਕਰ
ਪਹਿਲਾਂ ਨਹੀਂ ਜਾਣਾ ਬਣਦਾ ਜਦੋਂ ਤੁਹਾਨੂੰ ਪਤਾ, ਤੈਨੂੰ ਖੜ ਜੋ, ਖੜ ਜੋ, ਤੈਨੂੰ ਪ੍ਰਧਾਨ ਨੇ ਫੋਨ ਨਹੀਂ ਲਾਇਆ? ਕੋਲੇ ਬੈਠਾ ਸੁਣਦਾ ਸੀ। ਜੇ ਇਹ ਤੋਂ ਬਾਅਦ ਸਾਡੇ ਪਰਿਵਾਰ ਦੇ ਵਿੱਚ ਕੋਈ ਵੀ ਪਰਿਵਾਰ ਦਾ ਮੈਂਬਰ ਸਾਡੇ ਨੂੰ ਕੁਝ ਵੀ ਹੁੰਦਾ, ਉਹਦਾ ਜ਼ਿੰਮੇਵਾਰ ਐਸਐਚਓ ਧੂਰੀ ਆ। ਐਸਐਚਓ ਸਾਹਿਬ ਖੜੇ ਨੇ, ਇਹ ਜ਼ਿੰਮੇਵਾਰ ਨੇ ਧੂਰੀ ਦੇ।
ਇੱਥੇ ਦੇ ਹਾਲਾਤਾਂ ਦੇ ਜ਼ਿੰਮੇਵਾਰ ਤੁਸੀਂ ਹੋ।
ਇਹ ਸਰਦਾਰ ਸਾਹਿਬ ਜ਼ਿੰਮੇਵਾਰ ਨੇ।
ਕੋਈ ਨਹੀਂ, ਇਹਨਾਂ ਨੂੰ ਟਾਈਮ ਦਿਓ ਜੀ। ਆਪਾਂ
ਵੱਡੇ ਭਾਈ, ਅਸੀਂ ਤੈਨੂੰ ਬਹੁਤ ਵਧੀਆ ਮੰਨਦੇ ਸੀਗੇ। ਕਰਦਾ ਤੁਸੀਂ ਆਪਣੀ ਡਿਊਟੀ ਕਰ ਕੀ ਰਹੇ ਹੋ? ਕਰ ਕੀ ਰਹੇ ਹੋ? ਸਾਨੂੰ ਜਵਾਬ ਦਿਓ, ਸਾਨੂੰ ਜਵਾਬ ਦਿਓ ਮਹਾਰਾਜ, ਸਾਨੂੰ ਜਵਾਬ ਦਿਓ। ਅਸੀਂ ਉਹਦਾ ਕਿਵੇਂ ਚੱਲ ਰਹੇ ਹਾਂ?
ਸਾਨੂੰ ਵੀ ਮਾਰ ਦੋ ਵੀਰੇ ਯਾਰ,
ਸਾਡੇ ਅੰਦਰ ਗਾਣੇ ਚੱਲ ਰਹੇ ਨੇ, ਤੁਸੀਂ ਸਾਡੇ ਨਾਲ ਮੇਰੀ ਗੱਲ ਦਾ ਜਵਾਬ ਦਿਓ।
ਸਾਨੂੰ ਵੀ ਮਾਰ ਦੋ ਯਾਰ, ਸਾਨੂੰ ਵੀ ਮਾਰ ਦੋ ਯਾਰ।
ਉਹ ਭਾਈ ਸਾਡੇ ਰੋਕੀ ਨੂੰ ਇਨਸਾਫ ਦਵਾ ਦਿਓ ਵੇ। ਉਹ ਭਾਈ ਸਾਡੇ ਰੋਕੀ ਨੂੰ ਇਨਸਾਫ ਦਵਾ ਦਿਓ।
ਭੈਣੇ, ਆਪਾਂ ਉਦੋਂ ਉੱਠਾਂਗੇ ਜਦੋਂ ਅਰੈਸਟ ਹੋ ਗਏ।
ਉਹ ਲਾਰੇ ਲਾ ਰਹੇ ਨੇ ਸਾਨੂੰ।
ਅਸੀਂ ਗੱਲ ਨਹੀਂ ਕਰਨੀ, ਅਸੀਂ ਬੈਠੇ ਆ ਜਦੋਂ।
ਧਰਨਾ ਹੈ ਜੀ, ਸਾਡਾ ਰਿਸ਼ਤੇਦਾਰ ਆ, ਮੇਰਾ ਭਤੀਜਾ ਲੱਗਦਾ ਮੁੰਡਾ, ਮੇਰੀ ਮਾਸੀ ਦਾ ਪੋਤਾ। ਇਹ ਇਹ ਆਪਦੇ ਸਹੁਰਿਆਂ ਨਾਲ ਡਿਸਪਿਊਟ ਚੱਲਦਾ ਸੀ। ਸਾਡੇ ਕੋਲ ਜਦੋਂ ਗੱਲ ਆਈ, ਅਸੀਂ ਇਹਨੂੰ ਨੇੜੇ ਲਾਉਣ ਦੀ ਕੋਸ਼ਿਸ਼ ਕਰੀ। ਮੁੰਡਾ ਤਿੰਨ ਦਿਨ ਪਹਿਲਾਂ ਮੂਵੀ ਬਣਾ ਕੇ, ਵੀਡੀਓ ਬਣਾ ਕੇ ਰਾਤ ਅਸੀਂ ਪਹਿਲਾਂ ਉਹਨੂੰ ਬਚਾਉਣ ਚ ਰਹੇ ਵੀ ਬਚ ਜੇ ਬੱਚਾ, ਚਲੋ ਕੋਈ ਗੱਲ ਨਹੀਂ, ਉਹ ਪਰਿਵਾਰ ਆ ਜੇ ਪਤਾ ਲੈ, ਉਹਨਾਂ ਨੂੰ ਮੈਸੇਜ ਲਾਇਆ, ਨਹੀਂ ਆਏ, ਗੱਲ ਨੇੜੇ ਲੱਗ ਜਾਂਦੀ। ਪਰ ਮੁੰਡਾ ਉਹ ਤਿੰਨ ਦਿਨ ਪਹਿਲਾਂ ਡੈਥ ਹੋ ਗਈ ਉਹਦੀ ਬੰਦੇ ਦੀ ਅਮਰ ਹਸਪੀਟਲ 'ਚ ਪਟਿਆਲੇ। ਅਸੀਂ ਇਹਨਾਂ ਦੇ ਕਹਿਣ ਤੇ ਪੋਸਟਮਾਰਟਮ ਵੀ ਕਰਾ ਲਿਆ, ਪਰ ਪੁਲਿਸ ਨੇ ਸਾਡੇ ਨਾਲ ਵਾਅਦਾ ਕਰਿਆ ਸੀ ਵੀ ਡੈੱਡ ਬੋਡੀ ਦਾ ਤੁਸੀਂ ਸੰਸਕਾਰ ਨਾ ਕਰਿਓ ਜਿੰਨਾ ਚਿਰ ਅਸੀਂ ਅਰੈਸਟ ਨਹੀਂ ਕਰਦੇ। ਉਹਦੇ ਮਾਂ ਪਿਓ ਅਰੈਸਟ ਕਰ ਲਏ, ਕੁੜੀ ਨੂੰ ਅਰੈਸਟ ਕਰਕੇ ਛੱਡਤਾ ਪੁਲਿਸ ਨੇ। ਇਹਨਾਂ ਨੇ ਕੱਲ ਕਿਹਾ ਸੀ ਵੀ ਕੁੜੀ ਸਾਡੇ ਕੋਲੇ, ਕੁੜੀ ਦਸ ਵਜੇ ਪੇਸ਼ ਹੋ ਜਾਊਗੀ। ਕੱਲ ਅਸੀਂ ਗਿਆਰਾਂ ਵਜੇ ਮਿਲੇ, ਕੱਲ ਨਹੀਂ ਆਈ। ਕੱਲ ਵੀ ਫਿਰ ਅਸੀਂ ਚਾਰ ਵਜੇ ਦਾ ਟਾਈਮ ਦਿੱਤਾ, ਚਾਰ ਵਜੇ ਵੀ ਨਹੀਂ ਆਈ। ਅੱਜ ਵੀ ਅਸੀਂ ਪੁਲਿਸ ਨੂੰ ਦਸ ਵਜੇ ਦਾ ਟਾਈਮ ਦੇ ਕੇ ਤੇ ਸਾਡੀ ਲਾਸ਼ ਰੋਲ ਰਹੀ ਹੈ, ਰਾਮਬਾਗ 'ਚ ਰੱਖੀ ਹੋਈ ਹੈ। ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਡੈੱਡ ਬੋਡੀ ਸੜਕ ਤੇ ਧਰਨ ਲਈ ਮਜਬੂਰ ਨਾ ਕਰੋ। ਤੁਹਾਡੀ ਕੀ ਹਮਦਰਦੀ ਉਹਦੇ ਨਾਲ? ਇਹ ਕਹਿੰਦੇ ਨੇ ਵੀ ਪ੍ਰੈਗਨੈਂਟ ਹੈ ਲੇਡੀ ਪੰਜ ਮਹੀਨਿਆਂ ਦੀ। ਜੇ ਪੰਜ ਮਹੀਨਿਆਂ ਦੀ, ਜੇ ਉਹਨੂੰ ਕ੍ਰਾਈਮ ਕਰਨਾ ਲਿਖਿਆ ਹੋਇਆ ਹੈ, ਅਸੀਂ ਕੋਈ ਮੂਵੀ ਤੋਂ, ਵੀਡੀਓ ਤੋਂ ਬਾਹਰ ਨਹੀਂ ਗਏ। ਜੋ ਵੀਡੀਓ 'ਚ ਬੱਚੇ ਨੇ ਕਿਹਾ ਸੀ, ਉਹਦੇ ਹਿਸਾਬ ਨਾਲ ਹੀ ਪੁਲਿਸ ਨੂੰ ਦਿਖਾਈ ਹੈ। ਇਹਨਾਂ ਨੇ ਤਿੰਨਾਂ ਤੇ ਐਫ ਆਈ ਆਰ ਦਰਜ ਕਰੀ ਹੈ। ਐਸ ਐਚ ਓ ਸਾਹਿਬ ਨੂੰ ਇਹ ਵੀ ਗੱਲ ਕਹਿਤੀ ਵੀ ਜੇ ਤੁਸੀਂ ਕਹਿੰਦੇ ਹੋ ਕੁੜੀ ਪ੍ਰੈਗਨੈਂਟ ਹੈ, ਜੇ ਉਹ ਕ੍ਰਾਈਮ ਕਰ ਸਕਦੇ, ਤੁਸੀਂ ਸਾਨੂੰ ਲਿਖ ਕੇ ਦੇ ਦਿਓ ਆਪਦੇ ਵੱਲੋਂ। ਕਹਿੰਦਾ ਮੈਂ ਲਿਖ ਕੇ ਵੀ ਨਹੀਂ ਦੇ ਸਕਦਾ। ਕਿਹੜੇ ਐਕਟ ਦੇ ਵਿੱਚ ਲਿਖਿਆ ਵੀ ਜੇ ਕੋਈ ਪ੍ਰੈਗਨੈਂਟ ਲੇਡੀ ਆ ਪੰਜ ਮਹੀਨਿਆਂ ਦੀ, ਉਹ ਨਹੀਂ ਹੋ ਸਕਦੀ? ਉਹ ਕਹਿੰਦੇ ਹਸਪੀਟਲ ਹੈ ਜੀ, ਹਸਪੀਟਲ 'ਚ ਬੰਦੀ ਪਾ ਦਿਓ, ਉੱਥੇ ਰਹੇ ਹੋ। ਉਹ ਜੱਜ ਸਾਹਿਬ ਨੇ ਦੇਖਣਾ ਵੀ ਕੀ ਅਸੀਂ ਉਹਨੂੰ ਬੇਲ ਦੇਣੀ ਆ ਜਾਂ ਨਹੀਂ ਦੇਣੀ। ਤੁਹਾਡਾ ਕੰਮ ਹੈ ਅਰੈਸਟ ਪਾਉਣੀ। ਅਸੀਂ ਉਸੇ ਕਰਕੇ ਬੱਚੇ ਦੀ ਸਾਡੀ ਡੈੱਡ ਬੋਡੀ ਰੁਲਦੀ ਹੈ। ਅਸੀਂ ਹੁਣ ਵੀ ਬੇਨਤੀ ਕਰਦੇ ਹਾਂ ਵੀ ਸਾਨੂੰ ਮਜਬੂਰ ਨਾ ਕਰੋ, ਅਸੀਂ ਬੱਚੇ ਦੀ ਮਿੱਟੀ ਰੋਲੀਏ, ਇਹਨੂੰ ਜਲਦੀ ਤੋਂ ਜਲਦੀ ਕੇਸ ਨੂੰ ਨਿਪਟਾਰਾ ਕਰੋ, ਅਸੀਂ ਉਹਦਾ ਸੰਸਕਾਰ ਕਰੀਏ ਜੀ। ਧੰਨਵਾਦ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਸੰਘਰਸ਼ ਸਾਡਾ ਇਹ ਹੋਊਗਾ ਜੀ, ਹੁਣ ਅਸੀਂ ਥਾਣੇ ਅੱਗੇ ਖੜੇ ਹਾਂ, ਇਸ ਤੋਂ ਬਾਅਦ ਅਸੀਂ ਚੌਂਕ 'ਚ ਜਾਵਾਂਗੇ ਜੀ। ਅਸੀਂ ਤਿੰਨ ਦਿਨਾਂ ਦੇ ਇਹ ਸਾਨੂੰ ਮਿੱਠੇ ਜਿਹੇ ਮਿੱਠਾ ਜਿਹੀਆਂ ਗੱਲਾਂ ਮਾਰ ਕੇ ਛੋੜ ਮੋੜ।
ਗਿਆ ਉਹ ਵੀ ਮੇਰੇ ਨਾਲ ਐ ਹੋਈ ਵੀ ਮੈਨੂੰ ਇੰਨਾ ਸਹੁਰਿਆਂ ਨੇ ਟੌਰਚਰ ਕੀਤਾ ਵੀ ਮੈਂ ਇਸ ਹੱਦ ਤੱਕ ਪਹੁੰਚ ਗਿਆ ਮੈਂ ਆਪਦੀ ਜਾਨ ਦੇ ਦਾਂ ਜੀ, ਠੀਕ ਹੈ ਨਾ। ਉਹ ਸਾਰਾ ਦਿਖਾਉਣ ਕਰ ਕਰ ਬਾਅਦ ਉਦੋਂ ਬਾਅਦ ਇਹਨਾਂ ਨੇ ਪਰਚਾ ਦਰਜ ਕੀਤਾ ਜੀ। ਪਰਚਾ ਦਰਜ ਕਰਕੇ ਦੋ ਬੰਦੇ ਇਹਨਾਂ ਨੇ ਅਰੈਸਟ ਕੀਤੇ। ਸਾਨੂੰ ਇਹਨਾਂ ਨੇ ਕਿਹਾ ਸੀ ਵੀ ਅਰੈਸਟ ਕਰਾਂਗੇ ਵੀ ਤੁਸੀਂ ਪੋਸਟਮਾਰਟਮ ਕਰਵਾ ਲਓ। ਅਸੀਂ ਇਹਨਾਂ ਤੋਂ ਇਹਨਾਂ ਦੀ ਉਹਦੇ ਨਾਲ ਪੋਸਟਮਾਰਟਮ ਕਰਵਾ ਲਿਆ ਵੀ ਸੰਸਕਾਰ ਅਸੀਂ ਬਾਅਦ ਚ ਕਰਾਂਗੇ ਜਦੋਂ ਤੁਸੀਂ ਅਰੈਸਟ ਕਰੋਗੇ ਜੀ। ਹੁਣ ਇਹ ਸਾਨੂੰ ਤਿੰਨ ਦਿਨ ਹੋ ਗਏ ਲਾਰੇ ਲਾਉਂਦਿਆਂ ਨੂੰ ਜੀ, ਵੀ ਉਹਦੀ ਘਰ ਵਾਲੀ ਪ੍ਰੈਗਨੈਂਟ ਹੈ ਜੀ, ਫਲਾਣਾ ਜੀ, ਢਿਮਕਾ ਜੀ, ਦਾਖਲ ਹੈ ਜੀ। ਇਹ ਉਹ ਸਭ ਡਰਾਮੇ ਕਰ ਰਹੇ ਨੇ ਜੀ, ਠੀਕ ਹੈ ਨਾ। ਇਹ ਉਹਨਾਂ ਦੇ ਨਾਲ ਲੱਗੇ ਹੋਏ ਨੇ ਜੀ, ਠੀਕ ਹੈ।
ਤੁਸੀਂ ਹੁਣ ਮਿਲ ਕੇ ਆਏ ਹੋ ਐਸਐਚਓ ਨੂੰ, ਕੀ ਗੱਲਬਾਤ ਹੋਈ?
ਮਿਲ ਕੇ ਆਇਆ, ਉਹ ਮਿੱਠੀ ਗੋਲੀ ਦੇਤੀ ਉਹਨਾਂ ਨੇ ਜੀ, ਠੀਕ ਹੈ ਨੀ।
ਤਿੰਨ ਦਿਨਾਂ ਦੇ ਅੰਦਰ।
ਅਗਲਾ ਸੰਘਰਸ਼ ਕੀ ਹੋਏਗਾ ਤੁਹਾਡਾ?
ਤਿੰਨ ਦਿਨਾਂ ਤੋਂ ਅਗਲਾ ਸੰਘਰਸ਼ ਪਹਿਲਾਂ ਅਸੀਂ ਇੱਥੇ ਬੈਠਾਂਗੇ ਜੀ, ਉਦੋਂ ਬਾਅਦ ਅਸੀਂ ਕੱਕੜਵਾਲ ਚੌਂਕ ਰੋਕਾਂਗੇ ਜੀ, ਠੀਕ ਹੈ ਜੀ।
ਹਾਂ ਬੇਟੇ, ਕੀ ਨਾਮ ਹੈ, ਕੀ ਉਹ?
ਮੇਰਾ ਭਰਾ ਰੋਹਿਤ ਸ਼ਰਮਾ, ਜੋ ਮਿਊਨਿਸਪਲ ਕਮੇਟੀ ਦਾ ਇੱਕ ਸਰਵਿਸਮੈਨ ਦੀ, ਉਹਦੇ ਨਾਲ ਇਨਸਾਫ ਨਹੀਂ ਹੋ ਰਿਹਾ। ਉਹਦੇ ਘਰੇ ਨਾ ਮਾਂ ਨਾ ਪਿਓ, ਇੱਕ ਲੇਡੀ ਜਿਹੜੀ ਵਿਆਹ ਕੇ ਲਿਆਂਦੀ ਸੀ, ਸਿਰਫ ਸਵਾ ਸਾਲ ਹੋਇਆ ਸੀ, ਉਹ ਸਾਰਾ ਕੁਝ ਲੁੱਟ ਕੇ ਸਾਡਾ ਆਪਣੇ ਪੇਕੇ ਜਾ ਕੇ ਬਹਿ ਗਈ ਤੇ ਸਾਡੇ ਭਰਾ ਨੂੰ ਭਰਾ ਨੂੰ ਮਾਰਤਾ। ਕਹਿੰਦੀ ਜਿਹੜੀ ਬਾਕੀ ਪ੍ਰਾਪਰਟੀ ਹੈ ਉਹ ਵੀ ਪਹਿਲਾਂ ਮੇਰੇ ਨਾਮ ਕਰਵਾਓ, ਫੇਰ ਮੈਂ ਤੇਰੇ ਘਰੇ ਆ ਕੇ ਬਸੂੰਗੀ। ਕਹਿੰਦੀ ਜੇ ਨਹੀਂ ਕਰਦਾ ਤਾਂ ਮਰ ਜਾ, ਤੇਰੀ ਸਰਕਾਰੀ ਨੌਕਰੀ ਵੀ ਮੈਨੂੰ ਮਿਲ ਜੂਗੀ। ਉਹ ਜਨਾਨੀ ਨੇ ਮੇਰੇ ਭਾਈ ਨੂੰ ਇੰਨਾ ਟਾਰਚਰ ਕੀਤਾ ਸਵਾ ਸਾਲ ਦੇ ਵਿੱਚ ਕਿ ਮੇਰੇ ਭਾਈ ਨੇ ਮਜਬੂਰਨ ਇਹ ਕਦਮ ਚੱਕਿਆ। ਸਾਡੇ ਕੋਲ ਸਾਰੇ ਪ੍ਰੂਫ ਨੇ, ਵੀਡੀਓਆਂ ਪਈਆਂ, ਤੁਸੀਂ ਸੋਸ਼ਲ ਮੀਡੀਆ ਚੈੱਕ ਕਰ ਲਓ। ਉਹਨੇ ਮਰਨ ਤੋਂ ਪਹਿਲਾਂ ਆਪਣੇ ਸਹੁਰੇ ਪਰਿਵਾਰ ਦਾ ਨਾਮ ਲਿਆ ਤੇ ਉਹਦੇ ਵਿੱਚ ਸਭ ਤੋਂ ਵੱਡਾ ਹੱਥ ਆਪਣੀ ਵਾਈਫ ਦਾ ਦੱਸਿਆ ਕਿ ਉਹਨੂੰ ਸਭ ਕੁਝ ਸੁੱਖ ਦਿੰਦੇ ਹੋਏ ਵੀ ਉਹ ਮੈਨੂੰ ਟਾਰਚਰ ਕਰਕੇ ਮਾਰ ਰਹੀ ਹੈ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਲੜਕੀ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਉਹ ਪੰਜ ਮਹੀਨੇ ਦੀ ਪ੍ਰੈਗਨੈਂਟ ਹੈ, ਪਰ ਪੰਜ ਮਹੀਨੇ ਦੀ ਪ੍ਰੈਗਨੈਂਟ ਹੈ, ਪੁਲਿਸ ਨੇ ਸਾਹਮਣੇ ਖੜੀ ਕੁੜੀ ਨੂੰ, ਸਾਡੇ ਕੋਲੇ ਵੀਡੀਓ ਪਈਆਂ ਕਿ ਸਾਹਮਣੇ ਕੁੜੀ ਨੂੰ ਅਰੈਸਟ ਕਰੇ ਬਿਨਾਂ ਉਹਨੂੰ ਛੱਡਤਾ ਕਿ ਸਵੇਰੇ ਅਸੀਂ ਇਹਨੂੰ ਸਵਾ ਗਿਆਰਾਂ ਵਜੇ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ। ਲੇਕਿਨ ਅੱਜ ਚਾਰ ਦਿਨ ਹੋ ਗਏ, ਸਾਨੂੰ ਲਾਰੇ ਲਾਈ ਜਾਂਦੇ ਆ। ਐਸਐਚਓ ਨੇ ਮੋਟੇ ਪੈਸੇ ਖਾਦੇ ਨੇ, ਉਹ ਉਹਨਾਂ ਦੀ ਹੀ ਜ਼ਬਾਨ ਬੋਲਦਾ ਕਿ ਤੁਸੀਂ ਹਿਊਮੈਨਿਟੀ ਕਰੋ। ਕਾਹਦੀ ਹਿਊਮੈਨਿਟੀ ਕਰੀਏ? ਸਾਡਾ ਛੱਬੀ ਸਾਲ ਦਾ ਪੁੱਤ ਉਹਨੇ ਮਾਰਤਾ, ਅਸੀਂ ਕਿਹਦੀ ਹਿਊਮੈਨਿਟੀ ਕਰੀਏ? ਦੱਸੋ ਕੀ ਉਹਦੇ ਨਾਲ ਅਸੀਂ ਕਰੀਏ? ਸਾਡੇ ਸਾਹਮਣੇ ਖੜੀ ਕਰ ਦੋ, ਅਸੀਂ ਮਾਰ ਦਿੰਦੇ ਹਾਂ। ਅਸੀਂ ਕੋਈ ਪਰਚਾ, ਕੋਈ ਐਫ ਆਈ ਆਰ ਨਹੀਂ ਕਰਦੇ। ਸਾਨੂੰ ਬਰਾਬਰ। ਮੈਂ ਉਹਦੀ ਭੈਣ ਰਜਨੀ ਜੋ ਪਟਿਆਲੇ ਤੋਂ ਆ, ਅਸੀਂ ਆਪਣੇ ਭਾਈ ਲਈ ਇਨਸਾਫ ਨਹੀਂ, ਉਦੋਂ ਤੱਕ ਜਦੋਂ ਤੱਕ ਕੁੜੀ ਸਾਡੇ ਸਾਹਮਣੇ ਪੇਸ਼ ਨਹੀਂ ਕਰੀ ਜਾਊ, ਇਹ ਅਰੈਸਟ ਨਹੀਂ ਕਰਦੇ, ਉਦੋਂ ਤੱਕ ਅਸੀਂ ਬਾਡੀ ਦਾ ਡੈਡ ਅੰਤਿਮ ਸੰਸਕਾਰ ਨਹੀਂ ਕਰਾਂਗੇ।
ਕੀ ਡੈਡ ਸਾਲ ਤੱਕ ਤੁਸੀਂ ਸੰਸਕਾਰ ਨਹੀਂ ਕੀਤਾ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਪਹਿਲੇ ਦਿਨ ਹੀ ਕਹਿਤਾ ਸੀ, ਪਰ ਪੁਲਿਸ ਦੇ ਉਹਨਾਂ ਨੇ ਪਹਿਲਾਂ ਹੀ ਮੂੰਹ ਭਰਤੇ ਸੀ। ਜਦੋਂ ਅਸੀਂ ਹਸਪੀਟਲ ਚਲੇ, ਅਸੀਂ ਆਪਣੇ ਭਾਈ ਦੇ ਠੀਕ ਹੋਣ ਦੀ ਦੁਆ ਕਰ ਰਹੇ ਸੀ, ਪੁਲਿਸ ਨੇ ਪਹਿਲਾਂ ਹੀ ਉਹਨਾਂ ਤੋਂ ਘੂਸ ਖਾ ਕੇ ਸਾਡੇ ਵੱਲ ਕਦੇ ਵੀ ਨਜ਼ਰ ਹੀ ਨਹੀਂ ਮਾਰੀ, ਸਾਨੂੰ ਇਨਸਾਫ ਦਿਲਾਉਣ ਦੀ ਕੋਸ਼ਿਸ਼ ਨਹੀਂ ਕਰ ਰਹੀ। ਇਹ ਸੀਐਮ ਸਿਟੀ, ਜੇ ਉਹ ਸੀਐਮ ਕਹਿ ਰਿਹਾ ਕਿ ਮੇਰੀ ਸਿਟੀ ਹੈ, ਮੈਂ ਇਹਦੇ ਵਿੱਚ ਆਹ ਕਰ ਦੂੰ, ਆਮ ਜਨਤਾ ਨੂੰ ਜੋ ਵੋਟਾਂ ਦੇ ਦਿਨ ਚੱਲ ਰਹੇ ਨੇ, ਆਮ ਜਨਤਾ ਨੂੰ ਇਨਸਾਫ ਨਹੀਂ ਦਿਲਾਇਆ ਜਾ ਰਿਹਾ, ਤਾਂ ਹੋਰ ਉਸ ਦੇਸ਼ ਦਾ ਕੀ ਕਰੇਗਾ, ਸਟੇਟ ਦਾ ਕੀ ਕਰੇਗਾ?
ਅ, ਰੋਹਿਤ ਸ਼ਰਮਾ ਸੀ ਜਿਨ੍ਹਾਂ ਨੇ ਸੁਸਾਈਡ ਕੀਤਾ ਸੀਗਾ। ਅਸੀਂ ਕੇਸ ਰਜਿਸਟਰ ਕੀਤਾ ਰੈਲੇਵੈਂਟ ਸੈਕਸ਼ਨਸ ਦੇ ਅੰਡਰ। ਉਹਨੇ ਆਪਣੀ ਸੱਸ, ਸਹੁਰਾ ਤੇ ਵਾਈਫ ਦੇ ਅਗੇਂਸਟ ਐਲੀਗੇਸ਼ਨਸ ਲਾਏ ਸੀ, ਉਹਦੇ ਅਗੇਂਸਟ ਕੇਸ ਰਜਿਸਟਰ ਕੀਤਾ। ਦੋ ਅਕਿਊਜ਼ਡ ਅਸੀਂ ਅਰੈਸਟ ਕਰ ਲਏ ਆ ਤੇ ਤੀਜੇ ਨੂੰ ਵੀ ਜਲਦੀ ਅਰੈਸਟ ਕਰ ਲਾਂਗੇ।